ਉਸ ਗੁਰਸਿੱਖ ਦਾ ਨਾਮ ਦੱਸੋ ਜੀ ਜਿਨ੍ਹਾਂ ਦੀ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਅੱਠ ਗੁਰੂ ਸਾਹਿਬਾਨਾਂ ਜੀ ਦੇ ਨਾਲ ਰਿਸ਼ਤੇਦਾਰੀ ਹੈ। ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਕਰ ਦਿਓ ਚਲਦੇ ਚਲਦੇ ਸ਼ੇਅਰ। ਸਾਡੀ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਵੀਡੀਓ ਦੇਖ ਕੇ ਕੁਝ ਲੋਕਾਂ ਨੂੰ ਤਕਲੀਫ ਹੋਣੀ ਸ਼ੁਰੂ ਹੋ ਚੁੱਕੀ ਹੈ।
ਹਾਂਜੀ। ਕੀ ਤਕਲੀਫ ਹੋਣੀ ਸ਼ੁਰੂ ਹੋ ਚੁੱਕੀ?
ਤਕਲੀਫ ਉਹਨਾਂ ਨੂੰ ਇੰਨੀ ਜ਼ਿਆਦਾ ਹੋ ਗਈ ਕਿ ਉਹਨਾਂ ਨੇ ਸਾਡੇ ਚੈਨਲ Qaumi Soch Multimedia ਦੀ ਐਡ ਹੀ ਬੰਦ ਕਰਵਾ ਦਿੱਤੀ।
ਅੱਛਾ, ਫਿਰ ਹੁਣ?
ਹੁਣ ਸਾਨੂੰ ਜਿਹੜੀ ਆਮਦਨ ਹੁੰਦੀ ਸੀ, ਉਹ ਹੋਣੀ ਬੰਦ ਹੋ ਜਾਏਗੀ ਤੇ ਉਹਨਾਂ ਨੂੰ ਐ ਲੱਗਿਆ ਕਿ ਮੰਗਲ ਸਿੰਘ ਹਾਰ ਕੇ, ਡਰ ਕੇ ਚੁੱਪ ਕਰਕੇ ਬਹਿ ਜਾਏਗਾ, ਕਿਉਂਕਿ ਅਸੀਂ ਆਰਥਿਕ ਤੌਰ ਤੇ ਉਹਨੂੰ ਤੋੜ ਦਿੱਤਾ ਹੈ।
ਹਾਂਜੀ। ਅੱਛਾ। ਅੱਛਾ, ਫਿਰ ਹੁਣ ਤੁਸੀਂ ਕੀ ਕਰੋਗੇ?
ਅਸੀਂ ਆਪਣਾ ਪ੍ਰਚਾਰ ਜਾਰੀ ਰੱਖਾਂਗੇ।
ਅੱਛਾ।
ਕੋਈ ਗੱਲ ਨਹੀਂ, ਦੋ ਰੋਟੀ ਘੱਟ ਖਾ ਲਾਂਗੇ, ਰੁੱਖੀ ਸੁੱਖੀ ਖਾ ਲਾਂਗੇ, ਜਿਵੇਂ ਹੋਏਗਾ ਕਰ ਲਾਂਗੇ, ਪਰ ਅਸੀਂ ਆਪਣਾ ਵਰਕ, ਆਪਣਾ ਫਰਜ਼ ਨਿਭਾਵਾਂਗੇ।
ਹਾਂਜੀ। ਹਾਂਜੀ।
ਜਿੰਨਾ ਹੋ ਸਕੇ ਅਸੀਂ ਪ੍ਰਚਾਰ ਕਰਦੇ ਰਹਾਂਗੇ।
ਹਾਂਜੀ।
ਐਡ ਹੀ ਬੰਦ ਕੀਤੀ ਹੈ, ਚੈਨਲ ਤਾਂ ਨਹੀਂ ਬੰਦ ਹੋਇਆ। ਮੈਂ ਕਹਿੰਦਾ ਤੁਸੀਂ ਚੈਨਲ ਵੀ ਬੰਦ ਕਰਵਾ ਦਿਓ, ਕੋਈ ਦਿੱਕਤ ਨਹੀਂ।
ਅੱਛਾ ਜੀ।
ਅਸੀਂ ਨਵਾਂ ਚੈਨਲ ਖੋਲ ਲਾਂਗੇ, ਉਹ ਵੀ ਬੰਦ ਕਰਾ ਦਿਓ, ਇੱਕ ਹੋਰ ਖੋਲ ਲਾਂਗੇ, ਪਰ ਜਦੋਂ ਤੱਕ ਸਾਹ ਚੱਲਦੇ ਨੇ ਪ੍ਰਚਾਰ ਜਿੰਨਾ ਹੋ ਸਕੇ ਕਰਦੇ ਰਹਾਂਗੇ। ਕਮੀਆਂ ਮੇਰੇ ਅੰਦਰ ਬਹੁਤ ਨੇ।
ਹਾਂਜੀ।
ਮੇਰੇ ਅੰਦਰ ਬਹੁਤ ਸਾਰੀਆਂ ਕਮੀਆਂ ਨੇ, ਮੈਂ ਕਹਿੰਦਾ ਮੇਰੇ ਅੰਦਰ ਅਵਗੁਣ ਬਹੁਤ ਨੇ, ਪਰ ਉਹਨਾਂ ਅਵਗੁਣਾਂ ਵਿੱਚ ਕਿਤੇ ਨਾ ਕਿਤੇ ਇੱਕ ਅੱਧਾ ਗੁਣ ਜ਼ਰੂਰ ਹੋਏਗਾ।
ਅੱਛਾ। ਹਾਂਜੀ।
ਮੇਰੀ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਉਹ ਜਿੰਨੇ ਵੀ ਮੇਰੇ ਅਵਗੁਣ ਨੇ ਨਾ, ਉਹ ਮੈਨੂੰ ਦੇ ਦਿਓ।
ਹਾਂਜੀ।
ਮੇਰਾ ਉਹ ਜਿਹੜਾ ਇੱਕ ਗੁਣ ਹੈ, ਉਹਨੂੰ ਜ਼ਰੂਰ ਅਪਣਾ ਲਓ, ਕਿਉਂਕਿ ਉਹ ਜਿਹੜੇ ਅਵਗੁਣ ਨੇ, ਉਹਨਾਂ ਦਾ ਨੁਕਸਾਨ ਸਿਰਫ ਤੇ ਸਿਰਫ ਮੈਨੂੰ ਹੈ, ਪਰ ਮੇਰੇ ਉਸ ਇੱਕ ਗੁਣ ਦਾ ਨੁਕਸਾਨ ਸ਼ਾਇਦ ਬਹੁਤਿਆਂ ਨੂੰ ਹੋ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਨ੍ਹਾਂ ਨੇ ਐਡ ਬੰਦ ਕਰਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਭਾਈ ਕਨਈਆ ਜੀ ਦੇ ਵਾਰਿਸ ਹਾਂ, ਜੋ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਨੇ।
ਹਾਂਜੀ।
ਠੀਕ ਹੈ, ਅਸੀਂ ਤੁਹਾਡਾ ਬੁਰਾ ਬਿਲਕੁਲ ਵੀ ਨਹੀਂ ਸੋਚਦੇ, ਬਿਲਕੁਲ ਵੀ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹਨ ਨੂੰ ਮਿਲਦਾ ਹੈ, ਸਿੱਖਣ ਨੂੰ ਮਿਲਦਾ ਹੈ, ਫਰੀਦਾ ਬੁਰੇ ਕਾ ਭਲਾ ਕਰ।
ਹਾਂਜੀ।
ਅਸੀਂ ਤੁਹਾਡਾ ਵੀ ਭਲਾ ਮੰਨਦੇ ਹਾਂ ਭਾਈ, ਤੁਸੀਂ ਖੁਸ਼ ਰਹੋ। ਬਾਕੀ ਤੁਹਾਡਾ ਕੰਮ ਹੈ ਵਿਰੋਧਤਾ ਕਰਨਾ, ਤੁਸੀਂ ਕਰੀ ਚੱਲੋ। ਸਾਡਾ ਫਰਜ਼ ਹੈ ਪ੍ਰਚਾਰ ਕਰਨਾ, ਅਸੀਂ ਉਹ ਕਰੀ ਚੱਲਾਂਗੇ।
ਹਾਂਜੀ।
ਠੀਕ ਹੈ ਨਹੀਂ? ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਹੁਣ ਆਨੇ ਆਪਾਂ ਸਵਾਲ ਦੇ ਜਵਾਬ ਵੱਲ।
ਠੀਕ ਹੈ ਜੀ।
ਆਪਣਾ ਸਵਾਲ ਸੀਗਾ ਜੀ ਕਿ ਉਸ ਗੁਰਸਿੱਖ ਦਾ ਨਾਮ ਦੱਸਣਾ ਜੀ ਜਿਨ੍ਹਾਂ ਦੀ ਅੱਠ ਗੁਰੂ ਸਾਹਿਬਾਨਾਂ ਜੀ ਦੇ ਨਾਲ ਰਿਸ਼ਤੇਦਾਰੀ ਹੈ। ਆਪ ਜੀ ਨੂੰ ਪਤਾ ਹੈ ਵੈਸੇ?
ਨਹੀਂ ਜੀ, ਮੈਨੂੰ ਨਹੀਂ ਪਤਾ।
ਚਲੋ, ਮੈਂ ਆਪ ਜੀ ਦਾ ਗਿਆਨ 'ਚ ਵਾਧਾ ਕਰਦਾ ਜੀ।
ਹਾਂਜੀ।
ਠੀਕ ਹੈ ਜੀ। ਉਹਨਾਂ ਦਾ ਨਾਮ ਹੈ ਜੀ ਬਾਬਾ ਗੁਰਦਿੱਤਾ ਜੀ।
ਠੀਕ ਹੈ ਜੀ।
ਇੱਕ ਵਾਰ ਆਪਾਂ ਬੋਲਦੇ ਹਾਂ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੀ ਰਿਸ਼ਤੇਦਾਰੀ ਅੱਠ ਗੁਰੂਆਂ ਦੇ ਨਾਲ ਕਿਵੇਂ ਹੈ?
ਅੱਛਾ ਜੀ।
ਬਾਬਾ ਗੁਰਦਿੱਤਾ ਜੀ ਕਿਹਨਾਂ ਦੇ ਸੁਪੁੱਤਰ ਨੇ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ।
ਠੀਕ ਹੈ ਜੀ।
ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ।
ਠੀਕ ਹੈ ਜੀ।
ਬਾਬਾ ਗੁਰਦਿੱਤਾ ਜੀ ਦੇ ਭਾਈ ਕੌਣ ਨੇ? ਛੋਟੇ ਭਾਈ ਨੇ ਤਿਆਗਮਲ ਜੀ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਨਾਲ।
ਠੀਕ ਹੈ ਜੀ।
ਦੋ ਰਿਸ਼ਤੇਦਾਰੀ ਹੋ ਗਈ ਕਿ ਉਹਨਾਂ ਦੇ ਪਿਤਾ ਜੀ ਗੁਰੂ ਤੇ ਉਹਨਾਂ ਦੇ ਭਾਈ ਵੀ ਗੁਰੂ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਕੌਣ ਨੇ?
ਕੌਣ ਨੇ ਜੀ?
ਗੁਰੂ ਹਰਰਾਏ ਸਾਹਿਬ ਜੀ।
ਠੀਕ ਹੈ ਜੀ।
ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਸਾਹਿਬ ਜੀ।
ਹਰਿਰਾਏ ਸਾਹਿਬ ਜੀ।
ਤਿੰਨ ਰਿਸ਼ਤੇਦਾਰੀਆਂ ਹੋ ਗਈਆਂ ਜੀ, ਪਿਤਾ ਜੀ ਵੀ ਗੁਰੂ, ਭਾਈ ਵੀ ਗੁਰੂ, ਸੁਪੁੱਤਰ ਵੀ ਗੁਰੂ।
ਹਾਂਜੀ। ਭਾਈ ਵੀ ਗੁਰੂ, ਸੁਪੁੱਤਰ ਵੀ ਗੁਰੂ।
ਅੱਗੇ ਪੋਤਾ, ਬਾਬਾ ਗੁਰਦਿੱਤਾ ਜੀ ਦੇ ਪੋਤੇ ਕੌਣ ਨੇ?
ਪੋਤਾ ਕੌਣ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਠੀਕ ਹੈ ਜੀ।
ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਦੇ ਪੋਤੇ ਲੱਗਦੇ ਹਨ।
ਠੀਕ ਹੈ ਜੀ।
ਚਾਰ ਗੁਰੂਆਂ ਦੇ ਨਾਲ ਰਿਸ਼ਤੇ ਤੇ ਸਿੱਧੀ ਹੋ ਗਈ ਜੀ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਪਿਤਾ ਜੀ, ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਭਾਈ, ਗੁਰੂ ਹਰਰਾਏ ਸਾਹਿਬ ਜੀ ਉਹਨਾਂ ਦੇ ਸੁਪੁੱਤਰ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਹਨਾਂ ਦੇ ਪੋਤੇ।
ਹਾਂਜੀ। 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 ਹਾਂਜੀ, ਚਾਰ।
ਹੁਣ ਇਹ ਚਾਰ ਹੋ ਗਏ। ਪੰਜਵੇਂ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ, ਉਹ ਕੀ ਲੱਗੇ ਉਹਨਾਂ ਦੇ?
ਗੁਰੂ ਗੋਬਿੰਦ ਸਿੰਘ ਜੀ, ਅੱਛਾ ਕਮੈਂਟ ਕਰਕੇ ਦੱਸੋ ਮੇਰੇ ਦੱਸਣ ਤੋਂ ਪਹਿਲਾਂ, ਗੁਰੂ ਗੋਬਿੰਦ ਸਿੰਘ ਜੀ ਨਾਲ ਬਾਬਾ ਗੁਰਦਿੱਤਾ ਜੀ ਦੀ ਕੀ ਰਿਸ਼ਤੇਦਾਰੀ ਹੋਈ?
ਠੀਕ ਹੈ ਜੀ।
ਅਗਰ ਗੁਰੂ ਤੇਗ ਬਹਾਦਰ ਜੀ ਬਾਬਾ ਗੁਰਦਿੱਤਾ ਜੀ ਦੇ ਭਾਈ ਨੇ, ਠੀਕ ਹੈ ਜੀ, ਬਾਬਾ ਗੁਰਦਿੱਤਾ ਦੇ ਭਾਈ ਨੇ ਗੁਰੂ ਤੇਗ ਬਹਾਦਰ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੁਪੁੱਤਰ ਨੇ ਗੁਰੂ ਗੋਬਿੰਦ ਸਿੰਘ ਜੀ, ਤਾਂ ਕੀ ਰਿਸ਼ਤੇਦਾਰੀ ਹੋਈ?
ਹਾਂਜੀ। ਹਾਂਜੀ। ਗੋਬਿੰਦ ਸਿੰਘ ਜੀ। ਚਾਚਾ ਜੀ ਲੱਗੇ।
ਹਾਂਜੀ, ਚਾਚਾ ਜੀ ਲੱਗੇ, ਬਿਲਕੁਲ ਜੀ, ਤਾਇਆ ਜੀ ਲੱਗੇ, ਵੱਡੇ ਨੇ ਨਾ, ਤਾਇਆ ਜੀ ਲੱਗੇ।
ਹਾਂਜੀ।
ਤਾਇਆ ਜੀ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਭਤੀਜੇ ਲੱਗੇ।
ਹਾਂਜੀ।
ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਭਤੀਜੇ ਲੱਗੇ ਤੇ ਬਾਬਾ ਗੁਰਦਿੱਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਤਾਇਆ ਜੀ ਲੱਗੇ।
ਠੀਕ ਹੈ ਜੀ।
ਪੰਜ ਗੁਰੂਆਂ ਨਾਲ ਰਿਸ਼ਤੇਦਾਰੀ ਹੋ ਗਈ ਜੀ। ਛੇਵੇਂ ਗੁਰੂ ਗੁਰੂ ਅਰਜਨ ਸਾਹਿਬ ਜੀ।
ਛੇਵੇਂ ਕੌਣ ਸੀ? ਅੱਛਾ, ਉਹਨਾਂ ਨਾਲ ਕੀ ਰਿਸ਼ਤੇਦਾਰੀ ਹੋਈ ਉਹਨਾਂ ਦੀ?
ਗੁਰੂ ਅਰਜਨ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਦੇ ਦਾਦਾ ਜੀ ਲੱਗਦੇ ਸਨ,
ਠੀਕ ਹੈ, ਦਾਦਾ ਜੀ।
ਦਾਦਾ ਜੀ ਲੱਗਦੇ ਸਨ। ਉਸ ਤੋਂ ਬਾਅਦ ਸੱਤਵੇਂ ਗੁਰੂ, ਸੱਤਵੇਂ ਗੁਰੂ ਜਿਹੜੇ ਨੇ ਉਹ ਨੇ ਜੀ ਗੁਰੂ ਰਾਮਦਾਸ ਸਾਹਿਬ ਜੀ, ਉਹਨਾਂ ਦੇ ਪਰਦਾਦਾ ਜੀ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਸੁਪੁੱਤਰ ਨੇ ਗੁਰੂ ਅਰਜਨ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਸੁਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ।
ਹਾਂਜੀ, ਸੱਤਵੇਂ ਕੌਣ ਸੀ? ਉਹ ਕੀ ਲੱਗੇ ਵੈਸੇ ਉਹਨਾਂ ਦੇ? ਪੜਦਾਦਾ ਜੀ। ਹਾਂਜੀ। ਹਾਂਜੀ। ਠੀਕ ਹੈ।
ਸੱਤ ਗੁਰੂਆਂ ਦੇ ਨਾਲ ਰਿਸ਼ਤੇਦਾਰੀ ਹੋ ਗਈ ਜੀ।
ਹਾਂਜੀ।
ਔਰ ਅੱਠਵੇਂ ਗੁਰੂ ਉਹ ਕੌਣ ਨੇ ਭਾਈ?
ਹਾਂਜੀ, ਉਹ ਕੌਣ ਸੀ?
ਮੈਂ ਅੱਠ ਗੁਰੂਆਂ ਦਾ ਜ਼ਿਕਰ ਕੀਤਾ, ਅੱਠਵੇਂ ਗੁਰੂ ਕੌਣ ਹੋਏ ਫਿਰ ਇਹ ਦੱਸੋ ਜੀ। ਅੱਠਵੇਂ ਗੁਰੂ ਕਿਹੜੇ ਕਿਹੜੇ ਹੋਏ ਜਿਨ੍ਹਾਂ ਨਾਲ ਰਿਸ਼ਤੇਦਾਰੀ ਹੋਈ?
ਕੌਣ ਨੇ ਵੈਸੇ?
ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ।
ਠੀਕ ਹੈ, ਵੈਸੇ ਉਹ ਉਹਨਾਂ ਦੇ ਕੀ ਲੱਗੇ?
ਉਹਨਾਂ ਦੀ ਰਿਸ਼ਤੇਦਾਰੀ ਦਾ ਮੈਨੂੰ ਨਾਮ ਨਹੀਂ ਪਤਾ, ਪਰ ਰਿਸ਼ਤੇਦਾਰੀ ਲੱਗਦੀ ਹੈ, ਕਿਵੇਂ ਮੈਂ ਐਕਸਪਲੇਨ ਕਰ ਦਿੰਦਾ।
ਹਾਂਜੀ, ਕਰ ਦਿਓ।
ਗੁਰੂ ਅਮਰਦਾਸ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਹੋਇਆ ਗੁਰੂ ਰਾਮਦਾਸ ਸਾਹਿਬ ਜੀ ਨਾਲ।
ਠੀਕ ਹੈ ਜੀ।
ਗੁਰੂ ਅਰਜਨ ਸਾਹਿਬ ਜੀ ਗੁਰੂ ਅਮਰਦਾਸ ਜੀ ਦੇ ਦੋਹਤੇ ਲੱਗੇ।
ਹਾਂਜੀ।
ਗੁਰੂ ਅਮਰਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਲੱਗਦੇ ਸਨ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਹੋ ਗਏ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਪਰਨਾਨਾ ਜੀ ਲੱਗੇ।
ਹਾਂਜੀ।
ਤੇ ਉਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਦੇ ਸ਼ਾਇਦ ਲੱਕੜ ਨਾਨਾ ਜੀ ਜਾਂ ਕੁਛ ਐਦਾਂ ਕੋਈ ਰਿਸ਼ਤੇਦਾਰੀ ਬਣਦੀ ਹੋਏਗੀ, ਉਹਦਾ ਮੈਨੂੰ ਨਾਮ ਨਹੀਂ ਪਤਾ, ਪਰ ਜਿਨ੍ਹਾਂ ਨੂੰ ਪਤਾ ਕਮੈਂਟ ਕਰਕੇ ਦੱਸ ਸਕਦੇ ਹਨ।
ਠੀਕ ਹੈ। ਹਾਂਜੀ।
ਸੋ ਕਿੱਦਾਂ ਦੀ ਲੱਗੀ ਆਪ ਜੀ ਨੂੰ ਇਹ ਜਾਣਕਾਰੀ?
ਬਹੁਤ ਵਧੀਆ ਲੱਗੀ ਜਾਣਕਾਰੀ।
ਸਿੱਖਣ ਨੂੰ ਮਿਲਿਆ ਕੁਛ?
ਹਾਂਜੀ।
ਤਾਂ ਇਸ ਚੀਜ਼ ਨੂੰ ਆਪਾਂ ਨੇ ਯਾਦ ਰੱਖਣਾ ਹੈ ਜੀ।
ਠੀਕ ਹੈ।
ਜਿੰਨਾ ਕੁ ਅਸੀਂ ਸਿੱਖਦੇ ਹਾਂ ਓਨਾ ਆਪਣੇ ਵੀਰਾਂ ਭੈਣਾਂ ਨਾਲ ਸਾਂਝਾ ਕਰਨਾ ਹੈ, ਕਿਉਂਕਿ ਗਿਆਨ ਨੂੰ ਜਿੰਨਾ ਵੰਡੋਗੇ ਓਨਾ ਵਧੂਗਾ।
ਠੀਕ ਹੈ। ਓਨਾ ਹੀ ਵੱਧਦਾ।
ਅੱਜ ਦੀ ਜਾਣਕਾਰੀ ਆਪ ਜੀ ਨੂੰ ਕਿਵੇਂ ਲੱਗੀ? ਆਪ ਜੀ ਕੁਝ ਆਪਣੇ ਵਿਚਾਰ ਦੇਣਾ ਚਾਹੋਗੇ ਜੀ?
ਬਹੁਤ ਵਧੀਆ ਲੱਗੀ। ਇਹ ਗੱਲਾਂ ਤਾਂ ਸਾਨੂੰ ਸਕੂਲ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਦੱਸਣੀਆਂ ਚਾਹੀਦੀਆਂ ਨੇ, ਉਹਨਾਂ ਦੇ ਸਿੱਖਿਆ ਵਿੱਚ ਵਾਧਾ ਹੋਊਗਾ।
ਬਿਲਕੁਲ, ਅਗਰ ਸਕੂਲਾਂ ਦੇ ਵਿੱਚ ਇਹ ਸਿਲੇਬਸ ਐਡ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਪਰ ਸਕੂਲਾਂ ਵਾਲੇ ਤਾਂ ਅੱਜ ਕੱਲ੍ਹ ਇਹ ਦੱਸ ਕੇ ਰਾਜੀ ਨਹੀਂ ਹੈਗੇ।
ਹਾਂਜੀ।
ਸੋ ਚਲੋ, ਕਈ ਸਕੂਲਾਂ ਦੇ ਵਿੱਚ ਪੜ੍ਹਾਇਆ ਵੀ ਜਾਂਦਾ, ਜਿਹੜੇ ਪੜ੍ਹਾਉਂਦੇ ਨੇ ਭਾਈ ਬਹੁਤ ਬਹੁਤ ਧੰਨਵਾਦ। ਸਾਡੀ ਕੋਸ਼ਿਸ਼ ਹੁੰਦੀ ਹੈ ਵੀਡੀਓ ਦੇ ਮਾਧਿਅਮ ਰਾਹੀਂ ਸਾਡੇ ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ, ਅਸੀਂ ਆਪ ਜੁੜੀਏ, ਜਿੰਨਾ ਕੁ ਸਿੱਖਦੇ ਹਾਂ, ਜਿੰਨਾ ਕੁ ਜੁੜਦੇ ਹਾਂ, ਆਪ ਸਾਰਿਆਂ ਨੂੰ ਵੀ ਜੋੜਦੇ ਹਾਂ। ਪੇਸ਼ਕਾਰੀ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਸਾਡੀਆਂ ਗਲਤੀਆਂ ਸਾਡੇ ਧਿਆਨ 'ਚ ਲਿਆਇਓ, ਅਸੀਂ ਸੁਧਾਰ ਕਰਾਂਗੇ। ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।